ਚੱਕਰ ਆ?
ਇਹ ਭਾਜੀ, ਤੁਸੀਂ ਕਿਸੇ ਵੀ ਪਿੰਡ ਦੇ ਵਿੱਚ ਚਲ ਜਾਓ, ਕਿਤੇ ਵੀ ਛੋਟੇ ਤੋਂ ਛੋਟੇ ਬੱਚੇ ਨੂੰ ਪੁੱਛ ਲੋਗੇ ਨਾ, ਛੋਟੇ ਛੋਟੇ ਬੱਚਿਆਂ ਦੇ ਨਾਮ ਇਹ ਮੂੰਹ ਦੇ ਉੱਪਰ ਇੱਕੋ ਹੀ ਨਾਮ ਆ, ਭਾਈ Amritpal singh.
ਤੁਸੀਂ ਦੇਖ ਰਹੇ ਹੋ ਕਿ ਸਾਡੇ ਨਾਲ ਇੱਕ ਵੀਰ ਜੀ ਜੁੜੇ ਆ। ਪਿਆਰ ਦੀ ਗੱਲ ਕਰਦੇ ਆ ਤਾਂ ਇੱਥੋਂ ਪਤਾ ਚੱਲਦਾ ਕਿ ਕਿੰਨਾ ਕੁ ਪਿਆਰ ਆ ਤੇ ਕਿਹਦੇ ਨਾਲ ਪਿਆਰ ਆ। ਭਾਜੀ, ਤੁਸੀਂ ਝੰਡਾ ਵੀ ਲਾਇਆ ਵਾ ਮਾਈਕ ਦਾ, ਹਨਾ?
ਹਾਂਜੀ,
ਤੇ ਅਸੀਂ ਤਾਂ ਆਏ ਆ ਜੰਮੂ ਤੋਂ, ਸਾਨੂੰ ਇੱਥੇ ਤਾਂ ਕੁਝ ਨਹੀਂ ਪਤਾ।
ਠੀਕ ਹੈ ਜੀ।
tricycle ਤੇ ਚੱਲ ਰਹੇ ਜੇ, ਕੀ ਦਿੱਤਾ Amritpal singh ਨੇ ਕਿ ਤੁਸੀਂ ਉਹਨਾਂ ਦੇ ਝੰਡੇ ਲਾਈ ਫਿਰਦੇ ਜੇ?
ਮੇਰਾ ਪਿੰਡ।
ਇਸ ਇਲਾਕੇ ਖਡੂਰ ਸਾਹਿਬ ਹਲਕੇ ਤੋਂ ਤਾਂ ਪੰਥ ਦੇ ਉਮੀਦਵਾਰ ਨੇ ਜਿਹੜੇ bhai amritpal singh ਜੀ, ਉਹਨਾਂ ਦਾ ਹੀ ਦਬਦਬਾ ਆ। ਬਾਕੀ ਜਿੰਨੀਆਂ ਵੀ ਪਾਰਟੀਆਂ ਨੇ ਸਾਰੀਆਂ ਬਹੁਤ ਹੀ ਪਿੱਛੇ ਨੇ, ਸਭ ਤੋਂ ਅੱਗੇ bhai amritpal singh ਜੀ।
ਸਭ ਤੋਂ ਅੱਗੇ
ਕਾਂਗਰਸੀ ਆ ਜਿਹੜੇ ਜਿਹੜੇ ਕਾਂਗਰਸੀਆਂ ਦੇ ਅਕਾਲੀਆਂ ਦੇ ਸਰਪੰਚ, ਉਹ ਵੀ ਇੱਕ ਸਾਈਡ ਤੇ ਹੋ ਗਏ ਵੀ ਅੰਮ੍ਰਿਤਪਾਲ ਨੂੰ ਪਾਉਣੀ ਹੈ।
ਉਹ ਵੀ ਇੱਕ ਸਾਈਡ ਹੋ ਗਏ, ਪੂਰਾ ਜ਼ੋਰ ਅੰਮ੍ਰਿਤਪਾਲ ਭਾਈ
ਕਈ ਥਾਵਾਂ ਤੇ ਇਹ ਹੋ ਗਿਆ ਵੀ ਬੂਥ ਵੀ ਨਹੀਂ ਅਸੀਂ ਲਾਉਣੇ, ਬੂ- ਬੂਥ ਵੀ ਭਾਈ ਅੰਮ੍ਰਿਤਪਾਲ ਸਾਹਿਬ ਦਾ।
ਰਜਾਮੰਦੀ।
ਇੰਟਰਵਿਊ ਵਿੱਚ ਪ੍ਰਗਟਾਏ ਗਏ ਵਿਚਾਰ ਇੰਟਰਵਿਊ ਦੇਣ ਵਾਲੇ ਦੇ ਹਨ। ਆਪਸੀ ਸਾਂਝ ਟੀਵੀ ਅਤੇ ਇੰਟਰਵਿਊ ਲੈਣ ਵਾਲੇ ਦਾ ਪ੍ਰਗਟ ਕੀਤੇ ਵਿਚਾਰਾਂ ਨਾਲ ਕਿਸੇ ਪ੍ਰਕਾਰ ਦਾ ਸਮਰਥਨ ਜਾਂ ਸਹਿਮਤੀ ਨਹੀਂ।
ਇਸ ਵੇਲੇ ਤੁਹਾਨੂੰ ਦੱਸੀਏ ਕਿ ਅਸੀਂ ਖੜੇ ਹਾਂ ਖਡੂਰ ਸਾਹਿਬ ਹਲਕੇ ਦੇ ਵਿੱਚ ਹੀ। ਅ, ਸਾਡੇ ਨਾਲ ਕੁਝ ਵੀਰ ਖੜੇ ਨੇ, ਇਹਨਾਂ ਦੇ ਨਾਲ ਗੱਲਬਾਤ ਕਰਦੇ ਆ, ਦੇਖਦੇ ਆ ਕਿ ਕੀ ਹੈ। ਔਰ ਥੋ- ਤੁਹਾਨੂੰ ਦੱਸ ਦਈਏ ਕਿ ਆਹ ਮੂਹਰੇ ਆ ਕੇ ਸਾਡੇ ਇੱਕ tricycle ਵੀ ਖੜੀ ਹੋਈ ਆ, ਇਹਨਾਂ ਭਾਜੀ ਦੇ ਨਾਲ ਵੀ ਗੱਲਬਾਤ ਕਰਾਂਗੇ। ਪਹਿਲਾਂ ਆਪਾਂ ਇਹਨਾਂ ਵੀਰਾਂ ਦੇ ਨਾਲ ਗੱਲਬਾਤ ਕਰ ਲਈਏ। ਵੀਰ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਜੋਬਨਦੀਪ ਸਿੰਘ ਹੈ ਜੀ।
ਅੱਜ ਇੱਥੇ ਅਸੀਂ ਜੰਮੂ ਤੋਂ ਤੁਰ ਕੇ ਆਏ ਆ ਇਹ ਪਤਾ ਲਾਉਣ ਲਈ ਕਿ ਗਰਾਊਂਡ ਰਿਐਲਿਟੀ ਆਖਰ ਕੀ ਹੈਗੀ ਆ, ਕਿਉਂਕਿ ਅ, ਆਮ ਤੌਰ ਤੇ ਜਿਹੜੇ ਅ, ਕਿਆਸ ਲਗਾਏ ਜਾ ਰਹੇ ਆ ਕਿ ਸਾਰੀਆਂ ਪਾਰਟੀਆਂ ਆਪੋ ਆਪੇ ਜ਼ੋਰ ਲਾ ਰਹੀਆਂ ਆ, ਪਰ ਇੱਥੇ ਤੁਹਾਡੇ ਇਲਾਕੇ 'ਚ ਕਿਹਦਾ ਜ਼ੋਰ ਚੱਲ ਰਿਹਾ ਤੇ ਕਿਵੇਂ?
ਹਾਂਜੀ। ਇਸ ਇਲਾਕੇ ਖਡੂਰ ਸਾਹਿਬ ਹਲਕੇ ਤੋਂ ਤਾਂ ਪੰਥ ਦੇ ਉਮੀਦਵਾਰ ਨੇ ਜਿਹੜੇ bhai amritpal singh ਜੀ, ਉਹਨਾਂ ਦਾ ਹੀ ਦਬਦਬਾ ਆ। ਬਾਕੀ ਜਿੰਨੀਆਂ ਵੀ ਪਾਰਟੀਆਂ ਨੇ ਸਾਰੀਆਂ ਬਹੁਤ ਹੀ ਪਿੱਛੇ ਨੇ, ਸਭ ਤੋਂ ਅੱਗੇ bhai amritpal singh ਜੀ।
ਤਾਂ ਸਭ ਤੋਂ ਅੱਗੇ bhai amritpal singh ਕਿਉਂ?
ਕਿਉਂ? ਕਿਉਂਕਿ ਉਹਨਾਂ ਦਾ ਜਿਹੜਾ ਮੇਨ ਮੋਟਿਵ ਸੀ ਉਹ ਨਸ਼ਾ ਸੀ। ਕਿਉਂਕਿ ਜਿਹੜੀਆਂ ਪਿਛਲੀਆਂ ਸਰਕਾਰਾਂ ਸੀ ਉਹਨਾਂ ਕਿਸੇ ਨੇ ਵੀ, ਸਾਰੀਆਂ ਹੀ ਸਰਕਾਰਾਂ ਜਦੋਂ ਸੱਤਾ ਦੇ ਵਿੱਚ ਆਈਆਂ ਸੀ ਤਾਂ ਨਸ਼ੇ ਦਾ ਮੁੱਦਾ ਹੀ ਮੇਨ ਲੈ ਕੇ ਆਈਆਂ ਸੀ।
ਹੂੰ ਹੂੰ
ਆਮ ਆਦਮੀ ਪਾਰਟੀ ਜਦੋਂ ਆਈ ਸੀ ਤਾਂ ਇਹਨਾਂ ਦੇ ਕੇਜਰੀਵਾਲ ਕਹਿੰਦੇ ਸੀ ਵੀ ਚਾਰ ਹਫ਼ਤਿਆਂ ਦੇ ਵਿੱਚ ਅਸੀਂ ਨਸ਼ੇ ਦਾ ਲੱਕ ਤੋੜ ਦਿਆਂਗੇ। ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ, ਕਹਿੰਦੇ ਸੀ ਅਸੀਂ ਨਸ਼ਾ ਖਤਮ ਕਰ ਰਹੇ ਹਾਂ, ਨਹੀਂ ਕੀਤਾ। ਇਹ ਕਹਿੰਦੇ ਵੀ ਅਕਾਲੀਆਂ ਦੇ ਰਾਜ ਚੋਂ ਚੱਲਿਆ। ਜੇ ਅਕਾਲੀਆਂ ਦੇ ਰਾਜ ਚੋਂ ਚੱਲਿਆ ਤਾਂ ਫਿਰ ਬਾਕੀ ਸਰਕਾਰਾਂ ਵੀ ਤਾਂ ਆਈਆਂ, ਉਹਨਾਂ ਨੇ ਕਿਉਂ ਨਹੀਂ ਬੰਦ ਕਰਤਾ? ਇਸ ਕਰਕੇ ਸਾਰੀਆਂ ਹੀ ਸਰਕਾਰਾਂ ਫੇਲ ਨੇ, ਇਹ ਕਿਸਾਨੀ ਪੱਖੋਂ ਵੀ ਫੇਲ ਨੇ, ਨੌਜਵਾਨੀ ਦੇ ਹੱਕ 'ਚ ਵੀ ਨਹੀਂ ਕੋਈ ਸਰਕਾਰ।
ਹੂੰ
ਕੇਵਲ ਤੇ ਕੇਵਲ ਪੰਜਾਬ ਤੇ ਪੰਜਾਬ ਲਈ ਅੰਮ੍ਰਿਤਪਾਲ ਹੀ ਸਹੀ ਹੈ।
ਕੇਵਲ ਤੇ ਕੇਵਲ ਪੰਜਾਬ ਦੇ ਲਈ ਅੰਮ੍ਰਿਤਪਾਲ ਹੀ ਸਹੀ ਹੈ। ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਜਸਵਿੰਦਰ ਸਿੰਘ ਜੀ।
ਇਹ ਕਿਹੜਾ ਇਲਾਕਾ ਇਹ?
ਇਹ ਖ- ਹਲਕਾ ਖਡੂਰ ਸਾਹਿਬ ਜੀ।
ਇਹ ਇਸ ਵੇਲੇ ਆਪਾਂ ਕਿੱਥੇ ਖੜੇ ਆ?
ਹਲਕਾ ਖਡੂਰ ਸਾਹਿਬ ਜੀ।
ਤੁਸੀਂ ਮੈਨੂੰ ਜਾਣਦੇ ਜੇ?
ਨਹੀਂ ਭਾਜੀ।
ਮੈਂ ਤੁਹਾਨੂੰ ਜਾਣਦਾ ਨਹੀਂਗਾ, ਠੀਕ ਆ, ਕਿਉਂਕਿ ਅਸੀਂ ਆਏ ਆ ਜੰਮੂ ਤੋਂ, ਇਸ ਕਰਕੇ ਕਿ ਬਈ ਗਰਾਊਂਡ ਰਿਐਲਿਟੀ ਕੀ ਹੈਗੀ ਇੱਥੇ ਸਰਵੇਖਣ ਕਰਨ ਲਈ ਆਏ ਸੀਗੇ।
ਨਹੀਂ ਹਾਂਜੀ।
ਕੀ ਕਹਿਣਾ ਚਾਹੋਗੇ, ਇਸ ਵਾਰ ਕੌਣ ਜੇਤੂ ਹੋਣਾ?
ਇਸ ਵਾਰ ਤੇ ਭਾਈ ਅੰਮ੍ਰਿਤਪਾਲ ਜੀ ਜੇਤੂ ਹੋਣਗੇ ਜੀ। ਬਹੁਤ ਉਹਨਾਂ ਦਾ ਪਿੰਡਾਂ ਪਿੰਡਾਂ ਥਾਵਾਂ ਤੇ ਇੱਕ ਸਾਈਡ ਹੋ ਗਈ, ਸਾਰੇ ਪਾਸੇ ਇੱਕ ਸਾਈਡ ਹੋ ਗਈ ਹੈ ਜੀ।
ਉਹ ਆਪਾਂ ਤਾਂ ਜਿੱਤ
ਮਤਲਬ ਕਾਂਗਰਸੀ ਆ ਜਿਹੜੇ ਜਿਹੜੇ ਕਾਂਗਰਸੀਆਂ ਦੇ ਅਕਾਲੀਆਂ ਦੇ ਸਰਪੰਚ, ਉਹ ਵੀ ਇੱਕ ਸਾਈਡ ਤੇ ਹੋ ਗਏ ਵੀ ਅੰਮ੍ਰਿਤਪਾਲ ਨੂੰ ਪਾਉਣੀ ਹੈ।
ਉਹ ਵੀ ਇੱਕ ਸਾਈਡ ਹੋ ਗਏ। ਪੂਰਾ ਜ਼ੋਰ ਅੰਮ੍ਰਿਤਪਾਲ ਭਾਈ
ਕਈ ਥਾਵਾਂ ਤੇ ਇਹ ਹੋ ਗਿਆ ਵੀ ਬੂਥ ਵੀ ਨਹੀਂ ਅਸੀਂ ਲਾਉਣੇ, ਬੂ- ਬੂਥ ਵੀ ਭਾਈ ਅੰਮ੍ਰਿਤਪਾਲ ਸਾਹਿਬ ਦੇ ਲੱਗਣੇ
ਰਜਾਮੰਦੀ ਦੇ ਨਾਲ।
ਮਤਲਬ ਇੱਥੋਂ ਦੇ ਦੂਜੀ ਪਾਰਟੀਆਂ ਵਾਲੇ ਵੀ ਕਹਿ ਰਹੇ ਆ ਕਿ ਅਸੀਂ ਬੂਥ ਹੀ ਨਹੀਂ ਲਾਉਣੇ।
ਸਹਿਮਤੀ ਨਾਲ। ਹਾਂਜੀ, ਬੂਥ ਨਹੀਂ ਲਾਉਣੇ ਜੀ।
ਕਿਹੜੇ ਕਿਹੜੇ ਇਲਾਕੇ ਦੇ ਲੋਕੀ ਕਹਿ ਰਹੇ ਆ?
ਇਹ ਆਪਣਾ ਚੱਕ ਮਹਿਰ ਆ ਪਿੰਡ, ਹੋਰ ਲਾਗੇ ਲਾਗੇ ਪਿੰਡ ਆ, ਨਾਮ ਨਹੀਂ ਪਤਾ।
ਅੱਛਾ,
ਬਹੁਤ ਪਿੰਡਾਂ ਜਿੱਥੇ ਰਿਸਪੌਂਸ ਆ ਰਿਹਾ।
ਹਾਂਜੀ, ਮਤਲਬ ਰਿਸਪੌਂਸ ਮਿਲਿਆ।
ਤਾਂ ਬਹੁਤ ਸਾਰੇ ਪਿੰਡਾਂ ਦੇ ਵਿੱਚ ਕਿਹਾ ਜਾ ਰਿਹਾ ਕਿ ਜਿਹੜੇ ਉੱਥੋਂ ਦੇ ਲੋਕਲ ਲੋਕੀ ਹੈਗੇ ਆ, ਉਹ ਜਿਹੜੇ ਪਹਿਲਾਂ ਦੂਜੀਆਂ ਪਾਰਟੀਆਂ ਦੇ ਨਾਲ ਚੱਲਦੇ ਸੀ, ਉਹ ਵੀ ਕਹਿ ਰਹੇ ਕਿ ਅਸੀਂ ਆਪਣੇ ਬੂਥ ਤੱਕ ਨਹੀਂ ਲਾਉਣੇ। ਕਿਵੇਂ ਦੇਖਦੇ ਹੋ ਇਹਨੂੰ ਤੁਸੀਂ ਭਾਜੀ?
ਇਹ ਭਾਜੀ ਅੰਮ੍ਰਿਤਪਾਲ ਜੀ ਦੀ ਜਿੱਤ ਪੱਕੀ ਆ ਜੀ, ਬਸ ਹੁਣ ਲੀਡ ਦੀ ਲੋੜ ਹੈ।
Amritpal singh ਸਾਰੇ ਹੀ Amritpal singh ਵਾਲੀ ਜਿੱਤ ਕੀ ਚੱਕਰ ਆ?
ਹਾਂਜੀ, Amritpal singh ਜੀ ਦੀ। ਇਹ ਭਾਜੀ ਤੁਸੀਂ ਕਿਸੇ ਵੀ ਪਿੰਡ ਦੇ ਵਿੱਚ ਚਲ ਜਾਓ, ਕਿਤੇ ਵੀ ਛੋਟੇ ਤੋਂ ਛੋਟੇ ਬੱਚੇ ਨੂੰ ਪੁੱਛ ਲੋਗੇ ਨਾ, ਛੋਟੇ ਛੋਟੇ ਬੱਚਿਆਂ ਦੇ ਨਾਮ ਇਹ ਮੂੰਹ ਦੇ ਉੱਪਰ ਇੱਕੋ ਹੀ ਨਾਮ ਆ, bhai amritpal singh. ਦੋ ਦੋ ਸਾਲ ਦੇ ਬੱਚਿਆਂ ਨੂੰ ਪੁੱਛ ਲਓ ਜਾ ਕੇ, ਛੋਟੇ ਛੋਟੇ ਬੱਚੇ bhai amritpal singh ਦਾ ਨਾਮ ਜਾਣਦੇ ਆ। ਕਿਸੇ ਵੀ ਆਮ ਆਦਮੀ ਪਾਰਟੀ, ਕਾਂਗਰਸ, ਅਕਾਲੀ ਦਲ ਦੇ ਕਿਸੇ ਵੀ ਉਮੀਦਵਾਰ ਦਾ ਨਾਂ ਨਹੀਂ ਬੱਚੇ ਜਾਣਦੇ ਹੋਣਗੇ ਜਿੰਨਾ ਭਾਈ amritpal singh ਜੀ ਨੂੰ ਪਿਆਰ ਮਿਲ ਰਿਹਾ ਇੱਥੋਂ।
ਓਹੋ, ਉਹ bhai amritpal singh ਜੀ ਨੂੰ ਪਿਆਰ ਮਿਲ ਰਿਹਾ, ਉਹ ਮੈਂ ਵੇਖ ਰਿਹਾ ਕਿ ਕਿਵੇਂ ਮਿਲ ਰਿਹਾ।
ਹਾਂਜੀ।
ਸਭ ਤੋਂ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਸਾਡੇ ਨਾਲ ਇੱਕ ਵੀਰ ਜੀ ਜੁੜੇ ਆ। ਪਿਆਰ ਦੀ ਗੱਲ ਕਰਦੇ ਆ ਤਾਂ ਇੱਥੋਂ ਪਤਾ ਚੱਲਦਾ ਕਿ ਕਿੰਨਾ ਕੁ ਪਿਆਰ ਆ ਤੇ ਕਿਹਦੇ ਨਾਲ ਪਿਆਰ ਆ। ਭਾਜੀ, ਤੁਸੀਂ ਝੰਡਾ ਵੀ ਲਾਇਆ ਵਾ ਮਾਈਕ ਦਾ, ਹਨਾ?
ਹਾਂਜੀ ਲਾ ਹਾਂਜੀ,
ਤੇ ਅਸੀਂ ਤਾਂ ਆਏ ਆ ਜੰਮੂ ਤੋਂ, ਸਾਨੂੰ ਇੱਥੇ ਤਾਂ ਕੁਝ ਨਹੀਂ ਪਤਾ।
ਠੀਕ ਹੈ ਜੀ। ਹਾਂਜੀ,
tricycle ਤੇ ਚੱਲ ਰਹੇ ਜੇ, ਕੀ ਦਿੱਤਾ ਅੰਮ੍ਰਿਤਪਾਲ ਸਿੰਘ ਨੇ ਕਿ ਤੁਸੀਂ ਉਹਨਾਂ ਦੇ ਝੰਡੇ ਲਾਈ ਫਿਰਦੇ ਜੇ?
ਮੇਰਾ ਪਿੰਡ ਨਾਗੋਕੇ, ਮੇਰਾ ਨਾਂ- ਮੇਰਾ ਨਾਂ ਕੇਵਲ ਸਿੰਘ ਟਿੰਕਾ।
ਜੀ, ਨਾਂ ਕੀ ਹੈਗਾ ਜੀ?
ਸਾਡਾ ਪਿੰਡ ਜਿਹੜਾ ਨਾਗੋਕੇ ਨਾ, ਉਹ ਪਹਿਲੇ ਦਿਨ ਤੋਂ ਹੀ ਇਹ ਸਿੱਖੀ ਦੇ ਇਤਿਹਾਸ ਦੇ ਵਿੱਚ ਰਿਹਾ।
ਹਾਂਜੀ ਜੀ ਜੀ ਬਿਲਕੁਲ।
ਜਥੇਦਾਰ ਮੋਹਨ ਸਿੰਘ ਜਾਂ ਊਧਮ ਸਿੰਘ, ਉਹ ਤੋਂ ਅੱਗੇ ਭਾਈ ਕੁਲਵੰਤ ਸਿੰਘ ਜੀ, ਭਾਈ ਮੇਜਰ ਸਿੰਘ ਜੀ, ਭਾਈ ਲੱਖਾ ਸਿੰਘ ਜੀ, ਭਾਈ ਸੁਖਵਿੰਦਰ ਸਿੰਦਰ ਸਿੰਘ ਜੀ, ਯਾਨੀ ਕਿ ਮੈਨੂੰ ਨੰਗਤੀ ਬੰਦੇ ਸਾਡੇ ਜਿਹੜੇ ਸ਼ਹੀਦ ਹੋਏ ਆ ਤੇ ਸ਼ਹੀਦਾਂ ਦਾ ਸਾਡਾ ਪਿੰਡ ਵਾ।
ਹੂੰ ਹੂੰ
ਤੇ ਅਸੀਂ ਇਹ ਜਿਹੜਾ ਸਿੱਖੀ ਨਾਲ ਬੰਦਾ ਜੁੜਦਾ ਸੀ, ਉਹਨੂੰ ਪਹਿਲੇ ਦਿਨ ਤੋਂ ਹੀ ਪਿਆਰ ਕਰਦੇ ਹਾਂ।
ਕੀ ਬਾਤ ਹੈ।
ਤੇ ਇਹ ਨਹੀਂ ਗੱਲ ਹੈਗੀ ਤੇ ਅੱਜ ਅੰਮ੍ਰਿਤਪਾਲ ਵੋਟਾਂ 'ਚ ਖਲੋਤਾ ਤੇ ਅਸੀਂ ਤਾਂ ਭੱਜੇ ਫਿਰਦੇ।
ਹੂੰ
ਇਹ ਪਹਿਲੇ ਦਿਨ ਤੋਂ ਹੀ ਨੇ ਗੁਰੂ ਗੋਬਿੰਦ ਸਿੰਘ ਦੇ ਵੀਰ ਕੱਢੀ ਸੀ ਨਾ, ਵੀਰਾਂ ਕੱਢਦਾ ਸੀ, ਸਾਡਾ ਉਹਨੇ ਉਦੋਂ ਤੋਂ ਪਿਆਰ।
ਹੂੰ ਪਿਆਰ ਤਾਂ ਠੀਕ ਆ, ਪਰ ਇਸ ਵੇਲੇ ਉਹ ਡਿਬਰੂਗੜ੍ਹ 'ਚ ਬੈਠੇ ਆ, ਉਹਨਾਂ ਨੂੰ ਤਾਂ ਫੋਨ ਵੀ ਨਹੀਂ ਕਰਨ ਦਿੱਤਾ ਜਾ ਰਿਹਾ।
ਹਾਂਜੀ ਹਾਂਜੀ।
ਫਿਰ ਤੁਸੀਂ ਇਹ ਬੀੜਾ ਚੱਕਿਆ ਪ੍ਰਚਾਰ ਦਾ, ਤੁਸੀਂ ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਜਾ ਜਾ ਕੇ ਕਹਿਣ ਦੇ?
ਉਹਨੂੰ ਨਹੀਂ ਫੋਨ ਵੀ ਉਹਨੂੰ ਫੋਨ ਵੀ ਨਹੀਂ ਕਰਨ ਦਿੰਦੇ, ਉਹਨੂੰ ਭਾਵੇਂ ਵੇਖਣ ਨੂੰ ਨਾ ਦਿੰਦੇ ਹੁਣ।
ਹੂੰ
ਆਹ ਜਿਹੜੇ ਆ ਯੋਧੇ ਖਲੋਤੇ, ਇਹ ਵੀ ਅੰਮ੍ਰਿਤਪਾਲ ਹੀ ਦੇਖਦੇ ਸਾਰਿਆਂ ਨੂੰ।
ਕਿਆ ਬਾਤ। ਹੂੰ
ਜਿਹੜਾ ਜਰਨੈਲ ਹੁੰਦਾ ਨਾ, ਉਹ ਭਾਵੇਂ ਪਹਾੜ ਤੇ ਚੜਿਆ ਹੋਵੇ, ਥੱਲੇ ਜਿਹੜੇ ਉਹਦੇ ਨਾਲ ਦੇ ਨਾ, ਜਿਹੜਾ ਦੁਸ਼ਮਣ ਹੁੰਦਾ ਨਾ, ਉਹਨੂੰ ਸਾਰੇ ਉਹੀ ਬੰਦੇ ਦੇਖਦੇ। ਤਾਂ ਸਰਦਾਰ ਹਰੀ ਸਿੰਘ ਨਲੂਆ, ਉਹਨਾਂ ਦੀ ਡੈਥ ਹੋ ਗਈ ਨਾ, ਤੇ ਉਹਨਾਂ ਦੇ ਕਛਹਿਰੇ ਤੋਂ ਹੀ ਡਰਦੇ ਰਹੇ ਨਾ।
ਹੂੰ ਬਿਲਕੁਲ ਬਿਲਕੁਲ।
ਤੇ ਇਹ ਉਹੀ ਗੱਲ ਆ।
ਤੁਸੀਂ ਇਹ tricycle ਤੇ ਤੁਹਾਨੂੰ ਏਡੀ ਗਰਮੀ ਦੇ ਵਿੱਚ ਚੱਲਦੇ ਜੇ, ਦਿੱਕਤ ਨਹੀਂ ਆਉਂਦੀ?
ਨਹੀਂ, ਕੋਈ ਪਰੇਸ਼ਾਨੀ ਨਹੀਂ।
ਪਿਆਰ ਹੀ ਨਾ।
ਅੱਛਾ, ਪਿਆਰ ਆ, ਮਤਲਬ ਪਿਆਰ ਦੀ ਮਿਠਾਸ ਠੰਡਕ ਇੰਨੀ ਹੈ ਕਿ ਕੋਈ ਦਿੱਕਤ ਨਹੀਂ ਆ ਰਹੀ।
ਹਾਂ, ਹਾਂ, ਅਜੇ ਮੈਂ ਰੋਟੀ ਵੀ ਖਾਣੀ ਆ ਸਵੇਰ ਦੀ।
ਅੱਛਾ, ਤੁਸੀਂ ਅਸੀਂ ਲੰਗਰ ਨਹੀਂ ਛਕਿਆ, ਉਹ ਅਸੀਂ ਤੁਹਾਨੂੰ ਰੋਕ ਲਿਆ ਰਸਤੇ 'ਚ ਹੀ।
ਯਾਰ ਨਹੀਂ ਛਕਿਆ। ਨਹੀਂ ਨਹੀਂ ਨਹੀਂ, ਉਹੀ ਗੱਲ ਹੈ ਕਿ ਮੇਰਾ ਮਕਸਦ ਹੀ ਇਸੇ ਟਾਈਮ ਹੀ ਖਾਣਾ ਮੈਂ ਬਾਰਾਂ ਦੋ ਢਾਈ ਵਜੇ।
ਆ ਪਿੱਛੇ ਡੱਬਾ ਕਾਹਦਾ ਲਾਇਆ ਤੁਸੀਂ?
ਇਹ ਡੱਬਾ ਉਦਾਂ ਹੀ ਇਹ 'ਚ ਰੱਖੀ ਦਾ ਸਮਾਨ ਇਸ ਤਰ੍ਹਾਂ ਜਿਹੜੇ ਪੋਸਟਰ ਲਾਉਣ ਲਈ।
ਅੱਛਾ
ਹਾਂ, ਆਹ ਵੀ ਦਰੂਤ ਉੱਤ ਵਾ।
ਅੱਛਾ, ਇਹ ਵੀ ਰੱਖਿਆ।
ਇਹ
ਕੀ ਕੀ ਇਹਦੇ 'ਚ ਕੀ ਰਿਕਾਰਡ ਕੀਤਾ, ਚਲਾ ਕੇ ਦਿਖਾਓਗੇ?
ਇਹ 'ਚ ਗਾਣੇ ਵੀ ਚੱਲਦੇ ਆ ਮੋਬਾਈਲ ਤੋਂ, ਤੇ ਉੱਦਾਂ ਵੀ ਰਿਕਾਰਡਿੰਗਾਂ ਵੀ ਪਈਆਂ, ਤੇ ਅੰਮ੍ਰਿਤਪਾਲ ਨੂੰ ਵੋਟ ਪਾਓ ਇਹਦੇ ਵਿੱਚ ਮੋਬਾਈਲ ਤੇ।
ਅੱਛਾ, ਉਹ ਕਿੱਦਾਂ ਚਲਾਉਂਦੇ ਜੇ?
ਹਾਂਜੀ, ਆ ਵੀ ਹੁਣੇ ਚੱਲ ਪੈਣਾ।
ਦੇਖੋ ਜੀ, ਪਿਆਰ ਆਹ ਵੇਖੋ, ਮਤਲਬ ਕਿ ਹਰ ਇੱਕ ਬੰਦਾ ਇਸ ਵੇਲੇ ਅੰਮ੍ਰਿਤਪਾਲ ਅੰਮ੍ਰਿਤਪਾਲ ਕਰੀ ਜਾਣ ਡਿਆ ਜੀ। ਆ ਇਹਨੂੰ ਬੰਦ ਕਰ ਦਿਓ ਤੁਸੀਂ ਦੋ ਮਿੰਟ ਲਈ, ਹੈਨਾ? ਹਾਂਜੀ, ਪਿਛਲੇ ਦਿਨੀ ਇੱਕ ਰੌਲਾ ਪਿਆ ਸੀਗਾ ਕਿ ਇੱਕ ਹੋਰ Amritpal singh ਆ ਜਿਹੜਾ, ਉਹ ਵੀ ਇੱਥੇ ਖੜਾ ਹੋਇਆ, ਉਹਦੇ ਬਾਰੇ ਕੀ?
ਹਾਂਜੀ, ਉਹੋ ਜੇ ਹੁਣ ਮੈਂ ਕਿਸੇ ਨੂੰ ਕੋਈ ਗਲਤ ਲਫ਼ਜ਼ ਕਹਿ ਕੇ ਤਾਂ ਨਹੀਂ ਬੋਲ ਸਕਦਾ, ਪਰ ਉਹ ਜੇ ਕਈ ਅੰਮ੍ਰਿਤਪਾਲ ਤੁਰੇ ਫਿਰਦੇ, ਉਹੋ ਜਿਹਿਆਂ ਨੂੰ ਕੌਣ ਜਾਣਦਾ।
ਜੀ ਜੀ, ਕਿਤੇ ਨਾ ਕਿਤੇ ਭੁਲੇਖਾ ਪਾਉਣ ਦੀ।
ਜੰਗਲ ਦੇ ਵਿੱਚ ਕਿੰਨੇ ਜਾਨਵਰ ਹੁੰਦੇ ਤੇ ਸ਼ੇਰ ਦੀ ਦੂਰੋਂ ਪਛਾਣ ਆ ਜਾਂਦੀ ਨਾ।
ਕਿਆ ਬਾਤ।
ਤੇ ਜਿਹੜਾ ਜੰਗਲ 'ਚ ਵੜਦਾ ਨਾ, ਉਹਨੂੰ ਵੀ ਸ਼ੇਰ ਦਾ ਡਰ ਹੁੰਦਾ, ਤੇ ਸ਼ੇਰ ਨਾ ਪਰ ਦੂਜੇ ਮਾੜੇ ਮੋਟੇ ਜਾਨਵਰ ਨੂੰ ਤੇ ਕੋਈ ਲਾਠੀ ਨਾਲ ਵੀ ਡਰਾ ਦਿੰਦਾ।
ਵੈਸੇ ਤੁਸੀਂ ਕਰਦੇ ਕੀ, ਕੀਤਾ ਕੀ ਆਪਣਾ?
ਮੇਰਾ ਕਿੱਤਾ ਕੁਝ ਵੀ ਨਹੀਂ ਆ, ਮੈਂ ਉੱਦਾਂ ਮਹਾਰਾਜ ਦੀ ਕਿਰਪਾ, ਮੈਂ ਇੱਦਾਂ ਫ੍ਰੀ ਹਾਂ।
ਕਿਆ ਬਾਤ। ਤੇ ਫੇਰ ਵੀ ਪੂਰਾ ਸਮਾਂ ਤੁਸੀਂ ਇੱਧਰ ਨੂੰ ਲਾਤਾ।
ਹਾਂਜੀ, ਲਾਤਾ। ਕੋਈ ਐਡੀ ਗੱਲ ਇਹ ਨਹੀਂ ਕੋਈ ਮੈਂ ਕੋਈ ਏਡਾ ਤਗੜਾ ਅਮੀਰ ਨਹੀਂ ਹੈਗਾ ਕੋਈ ਕੋਈ ਆ ਮੇਰਾ ਵੇਖ ਕੇ ਇੱਥੇ ਤੇ ਮੈਂ ਕਿਹਾ ਲੀੜਾ ਕੱਪੜਾ ਲੀੜਾ ਕੱਪੜਾ ਮਾਰੀ ਕਿਰਪਾ ਵਧੀਆ ਪਾਈਦਾ, ਚੜ੍ਹਦੀ ਕਲਾ, ਰੋਟੀ ਪਾਣੀ ਵਧੀਆ ਖਾਈਦਾ, ਪਰ ਇਹ ਕੋਈ ਬਿਜ਼ਨਸ ਨਹੀਂ ਹੈਗਾ।
ਤਾਂ ਤੁਸੀਂ ਦੇਖ
ਹਾਂ,
ਤਾਂ ਤੁਸੀਂ ਦੇਖ ਰਹੇ ਹੋ ਕਿ ਹਰ ਇੱਕ ਬੰਦਾ ਇਸ ਵੇਲੇ ਅੰਮ੍ਰਿਤਪਾਲ ਅੰਮ੍ਰਿਤਪਾਲ ਕਰੀ ਜਾ ਰਿਹਾ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਹਰ ਇੱਕ ਨੂੰ ਪੁੱਛਣ ਦੀ, ਭਾਈ ਕੋਈ ਹੋਰ ਵੀ ਕੈਂਡੀਡੇਟ ਹੈ ਜਿਹਦਾ ਇੱਥੇ ਜ਼ੋਰ ਹੋਵੇ, ਪਰ ਹਜੇ ਤੱਕ ਸਾਨੂੰ ਕੋਈ ਐਸਾ ਬੰਦਾ ਮਿਲਿਆ ਨਹੀਂ।
ਨਹੀਂ ਨਹੀਂ, ਇਹ ਇੱਕ ਅਸੀਂ ਇਹ ਆ ਲਾਮਾ ਜਿਹੜਾ ਪਿਛਲੀ ਵਾਰੀ ਖਾਲੜਾ ਜੀ ਨੂੰ ਇੱਥੋਂ ਹਾਰ ਗਏ ਸੀ, ਉਹ ਵੀ ਕਲਿੰਕ ਲੱਗਾ, ਉਹ ਵੀ ਲਾਉਣਾ khadoor sahib ਵਾਲਿਆਂ ਨੇ।
ਹੂੰ ਆ ਬੀਬੀ ਖਾਲੜਾ ਜਦੋਂ ਖੜੀ ਹੋਈ ਸੀਗੇ ਉੱਨੀ ਚ,
ਬੀਬਾ ਹਾਂ ਹਾਂਜੀ। ਤੇ ਆਈਆਂ ਸਰਕਾਰਾਂ ਕਈ ਆਈਆਂ ਸਰਕਾਰਾਂ, ਜਿਸ ਤਰ੍ਹਾਂ ਨੇ ਇਹਨੇ ਦੱਸਿਆ ਵਾ ਯੋਧੇ ਨੇ, ਤੇ ਕੋਈ ਆਪਣੇ ਝੂਠ ਮਾਰੀ ਜਾਂਦੇ।
ਉਹ
ਰਾਤੀ ਹੁਣ ਇੱਕ ਬਹੁਜਨ ਸਮਾਜ ਪਾਰਟੀ ਵਾਲਾ ਸੀ, ਉੱਥੇ ਮੇਰੇ ਪਿੰਡ ਆ ਕੇ ਤਾਂ ਮੁੰਡੇ ਖਲੋਤੇ, ਇੱਦਾਂ ਖਲੋਤਾ ਆ ਗਿਆ ਤੇ ਮੈਨੂੰ ਤਾਂ ਕਵਾਇਆ ਨਹੀਂ, ਮੈਨੂੰ ਤਾਂ ਝੰਡਾ ਲੱਗਾ, ਉਹਨੂੰ ਪਤਾ ਇਹ ਤੇ ਪੱਕੇ ਬੰਦੇ।
ਹੂੰ
ਉਹਨਾਂ ਨੂੰ ਆਂਦਾ ਤੇ ਵੋਟਾਂ ਪਾਓ, ਇਸ਼ਤਿਹਾਰ ਮੇਰੀ ਕੰਧ ਤੇ ਲੱਗਾ ਲਾਉਣ, ਮੈਂ ਮੇਰੀ ਕੰਧ ਤੇ ਨਾਲ ਇਸ਼ਤਿਹਾਰ ਲਾਈ। ਉਹਨੇ ਮੈਨੂੰ ਮੇਰੇ ਨਾਲ ਗੱਲ, ਉਹਨਾਂ ਨਾਲ ਗੱਲ ਕੀਤੀ ਦੂਜੇ ਮੁੰਡੇ ਨਾਲ, ਅਸੀਂ ਨਸ਼ੇ ਵਾਲੇ ਦੇ ਮਗਰ ਨਹੀਂ ਜਾਂਦੇ, ਥਾਣੇ ਅਸੀਂ ਜਿਹੜਾ ਗਲਤ ਕੰਮ ਕਰਕੇ ਆਉਂਦਾ ਉਹਦੇ ਮਗਰ ਨਹੀਂ ਜਾਂਦੇ, ਤੇ ਜਾਂਦੇ ਫਿਰ ਮਾਂ ਤੁਸੀਂ ਕਿਹਦੇ ਮਗਰ ਜੋ?
ਹੂੰ
ਪਹਿਲੀ ਗੱਲ ਤਾਂ ਨਸ਼ਾ ਦੇ ਮੁੱਢ ਤੋਂ ਖਤਮ ਹੀ ਕਰੋ ਨਾ।
ਬਿਲਕੁਲ।
ਆਪਾਂ ਇਹ ਕਵਾਨੇ ਆਣ ਕੇ ਤੇ ਜੇ ਤੁਸੀਂ ਇੱਕ ਮੇਰਾ ਭਾਵ ਤੁਸੀਂ ਵੋਟਾਂ ਕਹਿਣ ਆ ਗਏ ਜੋ ਤੁਸੀਂ ਆਣ ਕੇ ਇਹਨਾਂ ਨੂੰ ਕਹੋਗੇ ਕੋਈ ਗੱਲ ਨਹੀਂ, ਜਿਹੜਾ ਨਸ਼ਾ ਅਸੀਂ ਇਹ ਨਸ਼ੇ ਵਾਲੇ ਦੇ ਮਗਰ ਨਹੀਂ ਜਾਂਦੇ, ਤੇ ਨਸ਼ੇ ਦਾ ਤਾਂ ਆਪਾਂ ਮੁੱਕ- ਜੜ੍ਹ ਤੋਂ ਖਤਮ ਕਰਨਾ। ਉੱਥੇ ਆਣ- ਜਿਹੜੇ ਨੌਜਵਾਨ ਤੁਰੇ ਜਾਂਦੇ ਆ।
ਪਰ ਤੁਹਾਨੂੰ ਕੀ ਲੱਗਦਾ, ਕੱਲਾ ਅੰਮ੍ਰਿਤਪਾਲ ਭਾਈ ਜੇ ਜਿੱਤ ਵੀ ਜਾਂਦਾ ਹੈ ਤੇ ਕੀ ਕਰੇਗਾ ਆਪਣੇ ਇਲਾਕੇ ਦੇ ਲਈ?
ਹਾਂਜੀ, ਠਾਕੇ ਚ ਉਹ ਕਰੇਗਾ ਇਸ ਤਰ੍ਹਾਂ ਪਹਿਲਾਂ ਵੀ ਰਾ ਕੱਢ ਕੇ ਉਹਨੇ ਤਾਂ ਕੁਝ ਵੀ ਨਹੀਂ ਕੀਤਾ ਜੇ, ਤੇ ਸਾਲ ਪੰਜ ਚਾਰ ਮਹੀਨੇ ਹੋਏ ਆ ਇਹਨੂੰ, ਅਜੇ ਤੇ ਸੈੱਟ ਚਟਾਈ ਹੋਣ ਡਈ ਤੇ ਇਹਨਾਂ ਸਰਕਾਰਾਂ ਨੇ ਚੁੱਕ ਕੇ ਇਹਨੂੰ ਮਾਰਿਆ। ਇਹਨਾਂ ਨੂੰ ਇਹ ਤੇ ਅਸੀਂ ਦੱਬੇ ਜਾਣਾ, ਸਾਨੂੰ ਕਿਸੇ ਨੇ ਪੁੱਛਣਾ ਨਹੀਂ ਹੈਗਾ। ਕਿੰਨੇ ਬੰਦਿਆਂ ਨੂੰ ਉਹਨੇ ਅੰਮ੍ਰਿਤ ਛਕਾਇਆ। ਇੱਥੇ ਖਡੂਰ ਸਾਹਿਬ ਦੇ ਵਿੱਚ ਹੀ ਇੱਕ ਰਾਤ ਰਹੇ ਸੀ, ਇੱਥੇ ਸੱਠਾਂ ਆਦਮੀਆਂ ਨੂੰ ਉਹਨਾਂ ਨੇ ਅੰਮ੍ਰਿਤ ਛਕਾਇਆ।
ਹੂੰ ਹੂੰ
ਮੇਰੇ ਅੱਖੀਂ ਵੇਖਿਆ ਤੇ ਮੈਨੂੰ ਹੁੰਦਾ ਮੈਂ ਆਏ ਹੋਣਾ ਦਾੜੀ ਤੇ ਮੁੱਛਾਂ ਰੱਖੀਆਂ ਤੇ ਮੈਂ ਪਲੇਨ ਸੇਵ ਕਰਕੇ ਰੱਖਦਾ,
ਅੱਛਾ,
ਪਰਨਾ ਵੀ ਲੱਗਾ ਹੁਣ ਬੰਦਾ ਤੂੰ।
ਮਤਲਬ ਅਸਰ ਹਜੇ ਤੱਕ ਕਾਇਮ ਹੈ।
ਤੇ ਮੇਰੇ ਜਿਹੜੇ ਯਾਰ ਦੋਸਤ ਆ ਉਹ ਜਥੇਦਾਰ ਅੰਮ੍ਰਿਤ ਛਕੇ, ਮੈਨੂੰ ਆਂਦੇ ਤੂੰ ਵੀ ਸਕਦੇ, ਪਰ ਮੈਂ ਕਿਹਾ ਨਹੀਂ ਸਕੂੰਗਾ, ਪਰ ਅਜੇ ਨਹੀਂ, ਜਦੋਂ ਮਹਾਰਾਜ ਦੀ ਕਿਰਪਾ ਹੋ ਗਈ। ਉਹਨੇ ਮੈਨੂੰ ਥਾਪੜਾ ਦਿੱਤਾ ਅੰਮ੍ਰਿਤਪਾਲ ਨੇ, ਵਾਲ ਰੱਖਣੇ ਮੈਂ ਕੋਈ ਨਹੀਂ ਰੱਖਾਂਗਾ। ਕਹਿੰਦਾ ਕੋਈ ਇਹ ਨਹੀਂ ਕਾਹਲੀ ਨਹੀਂ, ਕੋਈ ਕੋਈ ਦਬਕੇ ਨਾਲ ਨਹੀਂ, ਪ੍ਰੇਮ ਪਿਆਰ ਨਾਲ ਕਹਿਣ ਡਿਆ।
ਹੂੰ ਪਰ ਇੱਥੇ ਤਾਂ ਲੋਕੀ ਕਹਿਣ ਡੇ ਆ ਕਿ ਉਹ ਦਬਕੇ ਮਾਰਦਾ ਆ ਲੋਕਾਂ ਨੂੰ, ਇਦਾਂ ਕਰਦਾ, ਉਦਾਂ ਕਰਦਾ।
ਨਹੀਂ ਨਹੀਂ, ਜੋ ਮਰਜ਼ੀ ਉਹਨੇ ਇੱਕ ਮਿੰਟ ਮੈਂ ਇੱਥੇ ਅੰਮ੍ਰਿਤ ਛਕਾਇਆ ਉਹਨੇ ਇੱਕ ਮੁੰਡੇ ਨੂੰ, ਉਹਦੀ ਮਾਂ ਨੇ ਉਹਨੂੰ ਗੱਡੀ ਦਿੱਤੀ ਅੰਮ੍ਰਿਤਪਾਲ ਨੂੰ, ਆਂਦੀ ਮੇਰਾ ਲ- ਮੁੰਡਾ ਵੀ ਨਾਲ ਲੈ ਜਾ।
ਹੂੰ ਅੱਛਾ।
ਉਹ ਗੱਡੀ ਵੀ ਦਿੱਤੀ, ਮੁੰਡਾ ਵੀ ਨਾਲ ਗਿਆ। ਮੁੰਡਾ ਇਹ ਇੱਥੋਂ ਵੀਰਤਰੀ ਗੋਇੰਦਵਾਲ ਸਾਹਿਬ ਪੁਰਾਣੀ, ਉਹ ਮੁੰਡਾ ਚਾਰ ਦਿਨ ਰਿਹਾ ਨਾਲ ਤੇ ਵੀਹ ਦਿਨ ਰਿਹਾ, ਇੰਨਾ ਨਹੀਂ ਪਤਾ, ਮੇਰੇ ਵੇਖਣ ਦੀ ਗੱਲ ਵਾ। ਉਹ ਮੁੰਡਾ ਉਹਨੇ ਮਾਤਾ ਨੇ ਆਪ ਕਿਹਾ ਤੇ ਇਹਨੂੰ ਵੀ ਲੈ ਜਾ ਤੇ ਗੱਡੀ ਵੀ ਲੈ ਜਾ, ਗੱਡੀ ਤੇਰੀ ਪੱਕੀ ਆ, ਇਹ ਭਾਵੇਂ ਦਸਾਂ ਦਿਨਾਂ ਨੂੰ ਆਏ, ਭਾਵੇਂ ਪੰਜਾਂ ਨੂੰ ਆਏ, ਭਾਵੇਂ ਹੁਣੇ ਮੁੜ ਆਵੇ। ਤੇ ਪਰ ਉਹ ਮੈਨੂੰ ਪਤਾ ਲੱਗਾ ਤੇ ਉਹ ਮੁੰਡਾ ਬਾਅਦ ਚ ਖਣੀ ਪੱਚੀਆਂ ਵੀਹਾਂ ਦਿਨਾਂ ਬਾਅਦ ਆਇਆ, ਉਹ ਬੰਦੇ ਨੇ ਅੰਮ੍ਰਿਤ ਛਕਿਆ। ਇੱਕ ਸਾਡੇ ਪਿੰਡ ਦੀ ਗੱਲ ਨਾਗੋਕਿਆਂ ਦੀ, ਸਾਡਾ ਜਿਹੜਾ ਮੇਨ ਬੰਦਾ ਡਾਕਟਰ ਭਗਵੰਤ ਸਿੰਘ, ਦਲਜੀਤ ਸਿੰਘ ਸੂਬੇਦਾਰ, ਹੋਰ ਬੰਦੇ ਮੈਂ ਨਾਂ ਨਹੀਂ ਇੰਨਿਆਂ ਦੇ ਲੈ ਸਕਦਾ।
ਹੂੰ ਹੂੰ
ਉਹ ਕੱਲ੍ਹ ਸਟੇਟ ਤੇ ਸਾਡੇ ਪਿੰਡ ਅੰਮ੍ਰਿਤਪਾਲ ਦਾ ਡੈਡੀ ਆਇਆ ਸੀ ਨਾਗੋਕੀ, ਤੇ ਉਹ ਡਾਕਟਰ ਸਾਹਿਬ ਦੱਸਣ ਡਿਆ ਸੀ ਤੇ ਵੋਟਾਂ ਕਹਿਣ ਗਏ, ਮੈਂ ਵੀ ਨਾਲ ਹੀ ਜਾਂਦਾ ਤੇ ਮੈਂ ਕਿਉਂ ਹੁਣ ਤਰ੍ਹਾਂ ਨੂੰ ਕਿਸੇ ਦੇ ਘਰ ਵੜਨੀ, ਰੇਹੜੀ ਥੋੜੀ ਕਿਸੇ ਦੇ ਘਰ ਵੜਨੀ।
ਹੂੰ
ਤੇ ਉਹ ਕਹਿੰਦਾ ਤੇ ਕਾਂਗਰਸੀ ਆਏ, ਉਹਨਾਂ ਮੈਨੂੰ ਭੁੱਕੀ ਦਿੱਤੀ, ਫੀਮ ਦਿੱਤੀ ਖਾਣ ਨੂੰ।
ਅੱਛਾ।
ਆਮ ਪਾਰਟੀ ਵਾਲੇ ਆਏ, ਉਹਨਾਂ ਮੈਨੂੰ ਸ਼ਰਾਬ ਪਿ- ਸ਼ਰਾਬ ਦਿੱਤੀ ਪੀਣ ਨੂੰ। ਇੱਦਾਂ ਉਹਨੇ ਦੋ ਤਿੰਨਾਂ ਪਾਰਟੀਆਂ ਤੋਂ ਦੇ ਨਾਲ ਜਿਹੜੀਆਂ ਬਣੀਆਂ ਵਾ। ਤੇ ਉਹ ਆਂਦਾ ਸਾਡਾ ਮੇਨ ਬੰਦਾ ਹੁੰਦਾ ਤੇ ਮੈਂ ਕਿਹਾ ਤੇ ਇਹਦਾ ਕੀ ਮਕਸਦ ਕਹਿਣ ਦਾ। ਉਹਨੇ ਕੱਢ ਕੇ ਛੁਰੀ ਸਾਹਿਬ ਤੇ ਸ੍ਰੀ ਸਾਹਿਬ ਆਂਦਾ ਤੇ ਅੰਮ੍ਰਿਤਪਾਲ ਨੇ ਮੈਨੂੰ ਆਹ ਦਿੱਤਾ,
ਆਹ ਠੀਕ।
ਕਿਸੇ ਨੇ ਮੈਨੂੰ ਫੀਮ ਦਿੱਤੀ, ਕਿਸੇ ਨੇ ਸ਼ਰਾਬ ਪਿਆਈ, ਕਿਸੇ ਨੇ ਗੋਲੀਆਂ ਦਿੱਤੀਆਂ, ਜਿੰਨੀਆਂ ਪਾਰਟੀਆਂ, ਤੇ ਅੰਮ੍ਰਿਤਪਾਲ ਨੇ ਮੈਨੂੰ ਆ ਅੰਮ੍ਰਿਤ ਛਕਾਇਆ, ਸ੍ਰੀ ਸਾਹਿਬ ਕੱਢ ਕੇ ਦਿਖਾਇਆ ਉਹਨੇ।
ਹੂੰ ਤਾਂ ਦੋਸਤੋ, ਤੁਸੀਂ ਦੇਖ ਰਹੇ ਹੋ ਕਿ ਹਰ ਪਾਸੇ ਅੰਮ੍ਰਿਤਪਾਲ ਅੰਮ੍ਰਿਤਪਾਲ ਹੋਈ ਪਈ ਆ। ਕੋਸ਼ਿਸ਼ ਕਰਾਂਗੇ ਗਾਹਾਂ ਫਿਰ ਕਿਤੇ ਵੀ ਅ, ਰੁਕੇ ਤਾਂ ਉੱਥੇ ਦੇ ਵੀ ਲੋਕਾਂ ਨੂੰ ਪੁੱਛਾਂਗੇ, ਪਿੰਡਾਂ ਪਿੰਡਾਂ ਦੇ ਵਿੱਚ ਜਾਵਾਂਗੇ। ਅੱਜ ਦਾ ਪੂਰਾ ਦਿਨ ਹੈ ਸਾਡੇ ਕੋਲ, ਹੋਰ ਜਗ੍ਹਾ ਤੋਂ ਵੀ ਅਸੀਂ ਸਾਰਿਆਂ ਦੇ ਕੋਲੋਂ ਇਹ ਗੱਲ ਪੁੱਛਾਂਗੇ ਬਈ ਕਿਹਦੇ ਪਾਸੇ ਇਸ ਵਾਰ ਖਡੂਰ ਸਾਹਿਬ ਜਾ ਰਿਹਾ ਹੈ। ਦੇਖਦੇ ਰਹੋ AAPSI SAANJH TV, ਇਸ ਤਰ੍ਹਾਂ ਦੀਆਂ ਹੋਰ ਵੀ ਖਬਰਾਂ ਲੈ ਕੇ ਆਵਾਂਗੇ। ਧੰਨਵਾਦ ਜੀ।